ਟੋਡਰਮੱਲ ਜੀ ਉਹਨਾਂ ਦੇ ਜਜ਼ਬਾਤ ਹੋਣਗੇ ਕਿ ਉਹਨਾਂ ਨੇ ਸਾਰਾ ਆਪਣਾ ਘਰ ਜਿਹੜਾ ਹੈ ਉਹ ਨਿਛਾਵਰ ਕਰ ਦਿੱਤਾ ਕਿ ਅਸੀਂ ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਜੀ ਦੀ ਅਸੀਂ ਸੰਸਕਾਰ ਵਾਸਤੇ ਜਗ੍ਹਾ ਖਰੀਦਣੀ।
ਸਭ ਕੁਝ ਖਤਮ ਕਰ ਦਿੱਤਾ ਸੀ। ਉਹਨੇ ਕਿਹਾ ਸਾਨੂੰ ਪੈਸੇ ਦੀ ਕੋਈ ਦਿੱਕਤ ਨਹੀਂ, ਪੈਸੇ ਲਓ ਜਿੰਨੇ ਚਾਹੀਦੇ ਨੇ। ਦੇਖੋ, ਗੰਗੂ ਨੇ ਸਿਰਫ ਦੋ ਸੌ ਰੁਪਏ ਪਿੱਛੇ ਉਹਨਾਂ ਨੂੰ ਇਹ ਕੰਮ ਕੀਤਾ ਉਹਨਾਂ।
ਪਰ ਕੀ ਕਿਰਪਾ ਪ- ਪਰਿਵਾਰ ਦੇ ਉੱਤੇ ਔਰ ਅੱਗੇ ਪੀੜ੍ਹੀਆਂ ਦੇ ਉੱਤੇ ਬਾਬੇ ਦੀ ਰਹੀ।
ਸਾਡੇ ਤੇ ਬੜੀ ਵੱਡੀ ਕਿਰਪਾ ਹੈ, ਬੜੀ ਵੱਡੀ ਕਿਰਪਾ ਹੈ। ਅਸੀਂ ਤਾਂ ਉਹਨਾਂ ਦਾ ਅਹਿਸਾਨ ਲਾਹ ਨਹੀਂ ਸਕਦੇ ਜ਼ਿੰਦਗੀ 'ਚ। ਅਸੀਂ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਅਹਿਸਾਨ ਲਾਹ ਨਹੀਂ ਸਕਦੇ।
ਕਿਹੜੀ ਪੀੜ੍ਹੀ ਤੁਸੀਂ ਇਸ ਵੇਲੇ ਅਹ, ਹੈਗੇ ਹੋ, ਵੰਸ਼ ਕਿਹੜੀ?
ਇਹ ਹੈ ਦਸਵੀਂ ਗਿਆਰ੍ਹਵੀਂ ਪੀੜ੍ਹੀ ਹੈ। ਉਹਨੇ ਵੱਡੇ ਤੇ ਹੁਣ ਚਲੇ ਹੀ ਗਏ ਨਾ ਸਾਰੇ, ਵੱਡੇ ਤੇ ਕੋਈ ਹੈ ਨਹੀਂ। ਵਾਹਿਗੁਰੂ ਦੀ ਇੰਨੀ ਕਿਰਪਾ ਹੈ ਸਾਡੇ ਤੇ ਕਿ ਅਸੀਂ ਇੱਕ ਗਲਾਸ ਚੁੱਕ ਕੇ ਉਧਰ ਉਧਰ ਨਹੀਂ ਰੱਖਦੇ, ਨੌਕਰ ਦੇ ਅੱਗੇ ਨੌਕਰ ਰੱਖੇ ਨੇ।
ਜਜ਼ਬਾਤ ਵੀ ਉਹ ਨਜ਼ਰ ਆ ਰਹੇ ਨੇ ਅੱਖਾਂ ਦੇ ਵਿੱਚ ਵੀ ਉਹ ਚੀਜ਼ਾਂ।
ਸਭ ਕੁਝ ਉਹ ਨੇ ਜੀ, ਅਸੀਂ ਅਸੀਂ ਕੁਛ ਨਹੀਂ, ਜੋ ਕੁਝ ਨੇ ਉਹ ਹੀ ਨੇ। ਇਹ ਤਾਂ ਹੁਣ ਅਸੀਂ ਤੁਹਾਨੂੰ ਕਿਵੇਂ ਦੱਸੀਏ, ਸਾਡੇ ਦਿਲ ਕੋਲੋਂ ਪੁੱਛੋ ਕਿਸ ਤਰ੍ਹਾਂ ਉਹਨਾਂ ਨੇ ਰਾਤ ਕੱਟੀ ਹੋਣੀ ਹੈ, ਕਿਸ ਤਰ੍ਹਾਂ ਉਹਨਾਂ ਨੇ ਸਾਰਾ ਕੁਝ ਕੀਤਾ ਹੋਣਾ ਹੈ, ਉਹ ਤੇ ਉਹਨਾਂ ਨੂੰ ਪਤਾ ਨਾ, ਤੁਹਾਨੂੰ ਲੋਕਾਂ ਨੂੰ ਪਤਾ ਜਾਂ ਨਹੀਂ ਪਤਾ, ਜਾਂ ਸਾਡੇ ਵੱਡਿਆਂ ਨੂੰ ਪਤਾ ਹੋਣਾ ਕਿ ਅਗਰ ਜ਼ਿੰਦਗੀ ਕੁਝ ਪਾਣਾ ਹੈ, ਸਭ ਤੀਰਥ ਬਾਰ-ਬਾਰ, ਇਹ ਤੀਰਥ ਇੱਕ ਵਾਰ। ਇੱਕ ਵਾਰੀ ਇਸ ਤੀਰਥ ਤੇ ਜ਼ਰੂਰ ਆਓ, ਦਰਸ਼ਨ ਕਰੋ, ਤੁਹਾਨੂੰ ਪਤਾ ਲੱਗਿਆ, ਮਹਿਸੂਸ ਹੋਏਗਾ ਕਿ ਵੀ ਮੈਂ ਕਿਸੇ ਠੰਡੀ ਛਾਂ ਤੇ ਲਿਆ ਕੇ ਬੈਠਾ ਹਾਂ। ਜਿਵੇਂ ਪੇੜ ਦੇ ਅੰਦਰ ਥੱਲੇ ਬੰਦਾ ਨਾ ਬੰਦਾ ਠੰਡੀ ਛਾਂ ਲੱਗਦੀ ਹੈ, ਇਹ ਠੰਡੀਆਂ ਛਾਵਾਂ ਨੇ। ਬੱਚੇ ਦੇ ਰੂਪ ਵਿੱਚ ਕਿਸੇ ਟਾਈਮ ਹੀ ਆ ਸਕਦੇ ਨੇ ਉਸ, ਔਰ ਬੱਚਾ ਵੀ ਖਾਏਗਾ, ਉਹ ਵੀ ਉਹਨਾਂ ਨੂੰ ਦੁਆਵਾਂ ਦੇਗਾ ਨਾ।
ਦੁਨੀਆ ਦੇ ਵਿੱਚ ਜੇਕਰ ਸਭ ਤੋਂ ਮਹਿੰਗੀ ਧਰਤੀ ਕਿਤੇ ਹੋਈ ਹੈ ਤਾਂ ਉਹ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੀ, ਜਿੱਥੇ ਦਿਵਾਨ ਟੋਡਰਮੱਲ ਦੇ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਸੋਨੇ ਦੀਆਂ ਮੋਹਰਾਂ ਵਿਛਾ ਕੇ ਧਰਤੀ ਨੂੰ ਖਰੀਦਿਆ ਗਿਆ ਸੀ। ਸ਼ਹੀਦੀ ਜੋੜ ਮੇਲ ਦਾ ਆਗਾਜ਼ ਹੋ ਚੁੱਕਿਆ ਔਰ ਇਸ ਵੇਲੇ ਅਸੀਂ ਪਵਿੱਤਰ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਉੱਤੇ ਮੌਜੂਦ ਹਾਂ, ਜਿੱਥੇ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ, ਉਹਨਾਂ ਨੂੰ ਸਜਦਾ ਕੀਤਾ ਜਾ ਰਿਹਾ ਹੈ, ਮਾਤਾ ਗੁਜਰ ਕੌਰ ਜੀ ਨੂੰ ਯਾਦ ਕੀਤਾ ਜਾ ਰਿਹਾ, ਸਜਦਾ ਯਾਦ ਕੀਤਾ ਜਾ ਰਿਹਾ ਹੈ। ਉੱਥੇ ਹੀ ਦਿਵਾਨ ਟੋਡਰਮੱਲ ਉਹਨਾਂ ਦੀ ਵੀ ਜੇਕਰ ਗੱਲ ਕਰੀਏ ਤਾਂ ਉਹਨਾਂ ਦਾ ਵੀ ਸਿੱਖ ਇਤਿਹਾਸ ਦੇ ਵਿੱਚ ਇੱਕ ਵਡਮੁੱਲਾ ਯੋਗਦਾਨ ਹੈ। ਸਾਡੇ ਨਾਲ ਭਾਈ ਸਾਹਿਬ ਹੋਣੀ ਮੌਜੂਦ ਨੇ, ਜਿਹੜੇ ਕਿ ਦਿਵਾਨ ਟੋਡਰਮੱਲ ਉਹਨਾਂ ਦੀ ਹੀ ਪੀੜ੍ਹੀ ਦੇ ਵਿੱਚੋਂ ਨੇ, ਵੰਸ਼ ਦੇ ਵਿੱਚੋਂ ਨੇ। ਤੁਹਾਡੀ ਅੱਜ ਉਹਨਾਂ ਨਾਲ ਮੁਲਾਕਾਤ ਕਰਵਾਉਂਦੇ ਆ, ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਮੈਂ ਜ਼ਿਕਰ ਕੀਤਾ ਕਿ ਧਰਤੀ ਤੇ ਜੇਕਰ ਸਭ ਤੋਂ ਮਹਿੰਗੀ ਕੋਈ ਥਾਂ ਹੋਈ ਹੈ ਤਾਂ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ, ਜਿੱਥੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ ਗਿਆ। ਸਾਨੂੰ ਪਤਾ ਚੱਲਿਆ ਕਿ ਤੁਸੀਂ ਉਹਨਾਂ ਦੀ ਪੀੜ੍ਹੀ ਦੇ ਵਿੱਚੋਂ, ਉਹਨਾਂ ਦੇ ਵੰਸ਼ ਦੇ ਵਿੱਚੋਂ, ਆਪਣੇ ਬਾਰੇ ਜ਼ਰੂਰ ਸਾਨੂੰ ਦੱਸੋ।
ਅਸੀਂ ਮਹਾਰਾਜ ਦਾਸ ਹਾਂ ਉਹਨਾਂ ਸਭ ਦੇ, ਸੰਗਤ ਦੇ ਵੀ ਦਾਸ ਹਾਂ, ਉਹਨਾਂ ਦੇ ਵੀ ਦਾਸ ਹਾਂ ਤੇ ਸਾਹਿਬਜ਼ਾਦਿਆਂ ਦੇ ਕੂਕਰ ਹਾਂ। ਦਾਸ ਨਹੀਂ, ਉਹਨਾਂ ਦੇ ਕੂਕਰ ਹਾਂ। ਸਾਡਾ ਕੋਈ ਮਤਲਬ ਪੋਲਿਟਿਕਸ ਨਾਲ ਕੋਈ ਮਤਲਬ ਨਹੀਂ। ਅਸੀਂ ਤਾਂ ਫਿਰ ਲੰਗਰ ਕਰਨ ਆਉਂਦੇ ਹਾਂ, ਇੱਥੇ ਲੰਗਰ ਕਰ ਰਹੇ ਹਾਂ, ਤੀਹ ਸਾਨੂੰ ਪੈਂਤੀ ਸਾਲ ਹੋ ਗਏ ਨੇ ਲੰਗਰ ਕਰਦੇ ਹਾਂ। ਬਸ ਲੰਗਰ ਆਉਂਦੇ ਹਾਂ, ਹਰ ਸਾਲ ਲੰਗਰ ਕਰਕੇ ਚਲੇ ਜਾਂਦੇ ਹਾਂ। ਬਾਕੀ ਸਾਡਾ ਅਸਲੀ ਕੰਮ ਇਹੀ ਹੈ ਕਿ ਲੰਗਰ ਹੀ ਕਰਨਾ, ਕਿਧਰੇ ਵੀ ਪੌਂਟਾ ਸਾਹਿਬ, ਪਟਨਾ ਸਾਹਿਬ, ਕਿਧਰ ਵੀ ਮਹਾਰਾਜ ਹੁਕਮ ਲਾਉਂਦੇ ਨੇ ਤਾਂ ਅਸੀਂ ਜਾਣਾ ਪੈਂਦਾ ਸਾਨੂੰ।
ਆਪ ਜੀ ਦਾ ਨਾਮ ਔਰ ਕਿਹੜੀ ਥਾਂ ਤੋਂ ਤੁਸੀਂ ਆਏ ਹੋ, ਕਿੱਥੇ ਰਹਿੰਦੇ ਹੋ?
ਦਿੱਲੀ ਦਿੱਲੀ ਤੋਂ ਆਏ ਹਾਂ, ਦਿੱਲੀ ਤੋਂ ਆਉਂਦੇ ਹਾਂ, ਸਾਰੀ ਰਸਦ ਲੈ ਕੇ ਆਉਂਦੇ ਹਾਂ ਟਰੱਕਾਂ ਤੇ ਆਪਣੇ ਕੋਲ ਨਾਲ। ਕਿਸੇ ਕੋਲੋਂ ਇੱਕ ਪੈਸਾ ਨਹੀਂ ਲੈਂਦੇ, ਕਿਸੇ ਨਾਲ ਕੋਈ ਮਤਲਬ ਇਹ ਨਹੀਂ ਕਿ ਤੁਸੀਂ ਪੈਸੇ ਪਾਣੇ ਨੇ, ਤੁਸੀਂ ਇਹ ਕਰਨਾ, ਤੁਸੀਂ ਉਹ ਕਰਨਾ। ਨਾ ਆਏ ਆਏ, ਨਾ ਆਏ ਨਾ ਆਏ, ਅਸੀਂ ਚੱਲ ਪੈਂਦੇ ਹਾਂ। ਇਹ ਗੱਡੀਆਂ ਬ- ਬੱਚਿਆਂ ਨੇ ਲੈ ਕੇ ਦਿੱਤੀਆਂ ਨੇ, ਸਾਡੇ ਕੋਲ ਹੈਗੀਆਂ ਨੇ, ਇਹਨਾਂ ਨੂੰ ਭਰਨੇ ਆ, ਕੁਛ ਸਮਾਨ ਇਹਨਾਂ ਰੱਖਣੇ ਆ, ਕੋਈ ਟਰੱਕਾਂ 'ਚ ਆ ਜਾਂਦਾ ਤੇ ਇੱਥੇ ਆ ਕੇ ਆਪ ਬਣਾਉਂਦੇ ਆ। ਇਹ ਪੁੱਛ ਸਕਦੇ ਹੋ ਨਾ ਸਾਰੇ ਸੰਗਤ ਕੋਲੋਂ, ਆਪ ਬਣ- ਬਣਾਉਂਦੇ ਆ, ਆਪ ਹੀ ਫਿਰ ਬਣਵਾਉਂਦੇ ਆ।
ਪਿਛਲੇ ਤੀਹ ਪੈਂਤੀ ਸਾਲਾਂ ਤੋਂ ਤੁਸੀਂ ਇਸੀ ਥਾਂ ਦੇ ਉੱਤੇ ਆ ਰਹੇ ਹੋ, ਪਰ ਮਹਿਸੂਸ ਕਿਵੇਂ ਹੁੰਦਾ?
ਹਾਂ, ਇਹ ਇਹ ਇਸੀ ਕੰਮ 'ਚ ਲੱਗੇ।
ਕਿਉਂਕਿ ਇਹ ਪੋਹ ਦਾ ਮਹੀਨਾ ਹੈ ਔਰ ਉਹ ਸ਼ਹਾਦਤ
ਮਹਿਸੂਸ ਸਾਨੂੰ ਤੇ ਇੱਥੇ ਦੇਖੋ ਉਹ ਬ- ਬੱਚੇ ਸਨ, ਇਹ ਤਾਂ ਹੁਣ ਅਸੀਂ ਤੁਹਾਨੂੰ ਕਿਵੇਂ ਦੱਸੀਏ, ਸਾਡੇ ਦਿਲ ਕੋਲੋਂ ਪੁੱਛੋ ਕਿਸ ਤਰ੍ਹਾਂ ਉਹਨਾਂ ਨੇ ਰਾਤ ਕੱਟੀ ਹੋਣੀ ਹੈ, ਕਿਸ ਤਰ੍ਹਾਂ ਉਹਨਾਂ ਨੇ ਸਾਰਾ ਕੁਝ ਕੀਤਾ ਹੋਣਾ, ਉਹ ਤੇ ਉਹਨਾਂ ਨੂੰ ਪਤਾ ਨਾ, ਤੁਹਾਨੂੰ ਲੋਕਾਂ ਨੂੰ ਪਤਾ ਜਾਂ ਨਹੀਂ ਪਤਾ, ਜਾਂ ਸਾਡੇ ਵੱਡਿਆਂ ਨੂੰ ਪਤਾ ਹੋਣਾ। ਅਸੀਂ ਤੇ ਸਿਰਫ ਇੱਥੇ ਆਪ ਆਉਂਦੇ ਹਾਂ, ਲੈ ਕੇ ਸੰਗਤ ਸੇਵਾ ਕਰਦੇ ਹਾਂ ਬਸ।
ਜੋ ਤੁਹਾਡੇ ਦਿਲ ਦੇ ਵਿੱਚ ਜਾਂ ਸੰਗਤਾਂ ਦੇ ਦਿਲ ਦੇ ਵਿੱਚ ਜਜ਼ਬਾਤ ਨੇ, ਜੋ ਜ਼ਿਹਨ ਦੇ ਵਿੱਚ ਜਜ਼ਬਾਤ ਨੇ, ਇਹੀ ਉਦੋਂ ਟੋਡਰਮੱਲ ਜੀ ਉਹਨਾਂ ਦੇ ਜਜ਼ਬਾਤ ਹੋਣਗੇ ਕਿ ਉਹਨਾਂ ਨੇ ਸਾਰਾ ਆਪਣਾ ਘਰ ਜਿਹੜਾ ਹੈ ਉਹ ਨਿਸ਼ਾਵਰ ਕਰ ਦਿੱਤਾ ਕਿ ਅਸੀਂ ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਜੀ ਦੀ ਅਸੀਂ ਸੰਸਕਾਰ ਵਾਸਤੇ ਜਗ੍ਹਾ ਖਰੀਦਣੀ ਹੈ। ਲੱਗਦਾ
ਸਭ ਕੁਝ ਵੇਚ ਛੱਡਿਆ, ਸਭ ਕੁਝ ਖਤਮ ਕਰ ਦਿੱਤਾ। ਉਹਨੇ ਕਿਹਾ ਸਾਨੂੰ ਪੈਸੇ ਦੀ ਕੋਈ ਦਿੱਕਤ ਨਹੀਂ, ਪੈਸੇ ਲਓ ਜਿੰਨੇ ਚਾਹੀਦੇ ਨੇ। ਦੇਖੋ ਗੰਗੂ ਨੇ ਸਿਰਫ ਦੋ ਸੌ ਰੁਪਏ ਪਿੱਛੇ ਉਹਨਾਂ ਨੂੰ ਇਹ ਕੰਮ ਕੀਤਾ ਉਹਨਾਂ ਨੇ, ਸਿਰਫ ਦੋ ਸੌ ਰੁਪਏ ਪਿੱਛੇ। ਮੈਂ ਨਹੀਂ ਕਹਿ ਰਿਹਾ, ਇਹ ਪ- ਪ- ਇਤਿਹਾਸ ਕਹਿੰਦਾ ਪਿਆ, ਮੈਂ ਮੈਂ ਤਾਂ ਨਹੀਂ ਕਹਿ ਰਿਹਾ ਕੁਛ, ਨਾ ਮੇਰੀ ਕੋਈ ਗੱਲ ਹੈਗੀ ਹੈ, ਨਾ ਮੈਂ ਬੋਲ ਸਕਣਾ, ਨਾ ਮੇਰੇ ਕੋਲ ਹੈ ਸ਼ਬਦ ਨੇ, ਨਹੀਂ ਸਮਝੇ। ਬਾਕੀ ਅਸੀਂ ਦਿੱਲੀ ਤੋਂ ਆਉਂਦੇ ਹਾਂ, ਆਪ ਬਣਾਉਂਦੇ ਹਾਂ, ਆਪ ਹੀ ਵੰਡਦੇ ਹਾਂ। ਔਰ ਇੱਥੇ ਇਹਨਾਂ ਨੂੰ ਸਾਹਿਬਜ਼ਾਦਿਆਂ ਨੇ ਸਾਖਸ਼ਾਤ ਦਰਸ਼ਨ ਕਰਾਏ ਨੇ ਇਹਨਾਂ ਨੂੰ, ਸਾਰੇ ਸੰਗਤ ਕੋਲ ਪੁੱਛ ਸਕਦੇ ਹੋ, ਸਾਰੇ ਸੰਗਤ ਕੋਲ ਪੁੱਛ ਲਓ ਬੇਸ਼ੱਕ, ਮੈਂ ਤਾਂ ਨਹੀਂ ਕਹਿੰਦਾ, ਸੰਗਤ ਕੋਲ ਪੁੱਛੋ, ਕਿਉਂਕਿ ਮੈਂ ਕਹਾਂਗਾ ਤਾਂ ਹੋ ਸਕਦਾ ਤੁਸੀਂ ਕਹੋਗੇ ਬਨਾਵਟੀ ਗੱਲ ਕਰ ਰਹੇ ਨੇ। ਅਸੀਂ ਇੱਕ ਦਿਨ ਕਿਹਾ ਮਹਾਰਾਜ ਜੀ, ਉਹ ਕਹਿੰਦੇ ਨੇ ਸਫਾਈ ਕਰੋ, ਝਾੜੂ ਮਾਰੋ ਤੋਂ। ਗੁਰਮੁਖ ਸਿੰਘ ਜੀ, ਮੇਰਾ ਨਾਮ ਗੁਰਮੁਖ ਸਿੰਘ ਹੈ, ਦਾਸ ਗੁਰਮੁਖ ਸਿੰਘ। ਉਹ ਕਹਿੰਦੇ ਗੁਰਮੁਖ ਸਿੰਘ ਜੀ ਝਾੜੂ ਮਾਰੋ, ਮੈਂ ਆ ਰਿਹਾ ਸੀ। ਫਿਰ ਉਹ ਮੈਂ ਸੀਗਾ ਜੀ ਸੱਤ ਵਜੇ ਆ ਕੇ ਕਹਿੰਦੇ ਨੇ ਬੱਚੇ ਕੀ ਖਾਂਦੇ ਨੇ, ਅਸੀਂ ਤੇ ਖਾ ਨਹੀਂ ਸਕਦੇ। ਮੈਂ ਕਿਹਾ ਜੀ ਹੁਕਮ ਮਹਾਰਾਜ ਜੀ। ਉਹ ਕਹਿੰਦੇ ਅਸੀਂ ਖਾਂਦੇ ਹਾਂ ਟਾਫੀ ਗੋਲੀਆਂ, ਉਹ ਲਿਆਏ ਆ ਉਹਨਾਂ ਸੇ ਵੀ, ਉਹ ਵੀ ਵੰਡਾਂਗੇ, ਪੈਟੀਸ ਵੰਡਨੇ ਆ, ਜੋ ਵੰਡਨੇ ਅਸੀਂ ਵੰਡਨੇ, ਉਹ ਵੰਡਦੇ ਉਹ ਨੇ, ਉਹ ਸੋਏ ਹੁਕਮ ਲਗਾਉਂਦੇ ਨੇ, ਅਸੀਂ ਕਰਨੇ ਆ, ਉਹਨਾਂ ਦੇ ਹੁਕਮ ਨਾਲ ਚੱਲਣਾ ਹੁੰਦਾ ਹੈ, ਸਾਡਾ ਆਪਣਾ ਕੁਝ ਨਹੀਂ। ਸਾਨੂੰ ਹੁਕਮ ਕਰਨਗੇ ਰੋਟੀ ਖਾ ਲਓ, ਖਾ ਲਈ। ਹੁਣ ਉਹਨਾਂ ਨੇ ਕਿਹਾ ਹੁਕਮ ਨਹੀਂ, ਰੋਟੀ ਬਸ ਬੰਦ ਕਰ ਦਿਓ, ਬੰਦ ਕਰ ਦਿਓ।
ਭੁੱਖੇ ਲੱਗਣਾ ਭੁੱਖੇ ਲੱਗੇ ਰਹਿਣਾ, ਪਿਆਸੇ ਲੱਗਣਾ ਪਿਆਸੇ ਲੱਗਣਾ। ਔਰ ਮੈਂ ਸਵੇਰ ਦੇ ਹਾਲੀ ਤੱਕ ਬਾਥਰੂਮ ਨਹੀਂ ਗਏ ਸੀ, ਸਮਝ ਲਓ। ਸਵੇਰੇ ਉੱਠ ਕੇ ਬੰਦਾ ਕੀ ਕਰਦਾ? ਪੇਸਟ ਪੁਸ਼ ਕਰਦਾ, ਫਰੈਸ਼ ਹੋਣ ਤੋਂ ਬਾਅਦ ਸ਼ੁਰੂ ਹੁੰਦਾ। ਪਰ ਅਸੀਂ ਦਿੱਲੀ ਦੇ ਵਾਹਿਗੁਰੂ ਦੀ ਇੰਨੀ ਕਿਰਪਾ ਸਾਡੇ ਤੇ ਕਿ ਅਸੀਂ ਇੱਕ ਗਲਾਸ ਚੁੱਕ ਕੇ ਉਧਰ ਉਧਰ ਨਹੀਂ ਰੱਖਦੇ, ਨੌਕਰ ਦੇ ਅੱਗੇ ਨੌਕਰ ਰੱਖੇ ਨੇ। ਸਾਡਾ ਮਤਲਬ ਬੱਚਿਆਂ ਦਾ ਹਿੱਸਾ ਹੈਗਾ। ਅਸੀਂ ਪੈਸੇ ਕਿਸੇ ਕੋਲ ਨਹੀਂ ਲੈਂਦੇ, ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਅਗਰ ਮੇਰੇ ਕੋਲ ਨਹੀਂ ਤਾਂ ਫਿਰ ਉਹਨਾਂ ਕੋਲ ਮੰਗ ਲਈਦਾ।
ਗੁਰਮੁਖ ਸਿੰਘ ਜੀ, ਪਰਿਵਾਰ ਦੇ ਵਿੱਚੋਂ ਕੌਣ ਕੌਣ ਹੈ ਔਰ ਕੀ ਹੋਰ ਵੀ ਕੋਈ?
ਲੜਕੇ ਨੇ ਮੇਰੇ, ਇੱਕ ਲੜਕੀ ਹੈ, ਪੰਜ ਲੜਕੇ ਨੇ।
ਹਾਂ,
ਹਾਂਜੀ,
ਔਰ ਕਿਹੜੀ ਪੀੜ੍ਹੀ ਤੁਸੀਂ ਇਸ ਵੇਲੇ ਹੈਗੇ ਹੋ, ਵੰਸ਼ ਕਿਹੜੀ ਪੀੜ੍ਹੀ ਹੈ?
ਮੈਂ ਮੈਂ ਮਹਾਰਾਜ ਮੈਂ ਨਾ ਇੰਟਰਸਟ ਇਸ ਚੱਕਰ ਮੈਂ ਇੰਟਰਸਟ ਨਹੀਂ ਰੱਖਿਆ ਕਦੀ ਨਾ।
ਹਾਂ,
ਮੈਂ ਕੀ ਲੈਣਾ?
ਪਰ ਵੱਡ ਵਡੇਰੇ ਕੀ ਦੱਸਦੇ ਨੇ ਕਿੰਨਾ
ਜੋ ਉਹਨਾਂ ਨੇ ਦੱਸਿਆ ਕਿ ਹੈ ਦਸਵੀਂ ਗਿਆਰਵੀਂ ਪੀੜ੍ਹੀ ਹੈ। ਉਹਨੇ ਵੱਡੇ ਤੇ ਹੁਣ ਚਲੇ ਹੀ ਗਏ ਨਾ ਸਾਰੇ, ਵੱਡੇ ਤੇ ਕੋਈ ਹੈ ਨਹੀਂ, ਮੈਂ ਨਹੀਂ ਸਮਝੇ। ਬਾਕੀ ਜਿਹੜਾ ਇਹਨਾਂ ਕੋਲ ਆਉਂਦੇ, ਅਸੀਂ ਹਰ ਮਹੀਨੇ ਵੀ ਮਹੀਨੇ 'ਚ ਇੱਕ ਅੱਧੇ ਵਾਰ ਜ਼ਰੂਰ ਆਉਂਦੇ ਹਾਂ ਇੱਥੇ ਦਰਸ਼ਨ ਕਰਨ। ਮਹਾਰਾਜ ਨੇ ਆਪਣੀਆਂ ਗੱਡੀਆਂ ਬਖਸ਼ੀਆਂ ਨੇ, ਕਿਰਪਾ ਹੈ ਬੜੀ ਉਹਨਾਂ ਦੀ, ਬੜੀ ਰਹਿਮਤ ਹੈ ਉਹਨਾਂ ਦੀ, ਸਾਹਿਬਜ਼ਾਦਿਆਂ ਦੀ ਬੜੀ ਕਿਰਪਾ। ਅਸੀਂ ਉਹ ਇਹਨਾਂ ਕੋਲ ਹੀ ਆਉਂਦੇ ਹਾਂ, ਇੱਥੇ ਆ ਕੇ ਆਪਣਾ ਦਰਸ਼ਨ ਕਰਨੇ ਹਾਂ, ਥੋੜ੍ਹੀ ਦੇਰ ਬੈਠੇ ਭੋਰੇ 'ਚ, ਫਿਰ ਚਲੇ ਗਏ ਬਸ। ਜਾਂ ਠੰਡੇ ਬੁਰਜ ਚਲੇ ਜਾਈਦਾ, ਉਹ ਦਰਸ਼ਨ ਕੀਤੇ, ਮੱਥਾ ਟੇਕਾ ਤੇ ਚਲੇ ਚਲੇ ਗਏ ਵਾਪਸ।
ਹਵੇਲੀ ਦੇ ਵੀ ਜਾ ਕੇ ਆਉਂਦੇ ਹੋ?
ਨਹੀਂ, ਅਸੀਂ ਨਹੀਂ ਗਏ, ਮੈਂ ਨਹੀਂ ਮੈਂ ਨਹੀਂ ਜਾਂਦਾ। ਕਿਉਂ ਦੁੱਖ ਮੈਂ ਪ੍ਰਗਟ ਕਰਾਂ ਆਪਣਾ ਜਾ ਕੇ? ਮੈਨੂੰ ਹੋਰ ਦੁੱਖ ਨਹੀਂ ਹੈਗਾ ਇਸ ਗੱਲ ਦਾ। ਵਾਲੀ ਨੂੰ ਅਸੀਂ ਕਰਨਾ ਵੀ ਕੀ ਹੈ, ਸਾਡੇ ਕਿਸ ਕੰਮ ਦੀ ਹੈ? ਇੱਟਾਂ ਹੀ ਨੇ ਉਹ। ਜਦੋਂ ਉਹ ਨਹੀਂ ਹੈਗੇ ਤਾਂ ਅਸੀਂ ਕੀ ਕਰਨੇ ਆ? ਸਾਡੇ ਤਾਂ ਕੁਛ ਵੀ ਨਹੀਂ, ਸੰਸਾਰ ਹੀ ਉਹੀ ਸਭ ਕੁਛ ਸਾਨੂੰ। ਅੱਛਾ ਦੇਖ ਲਓ, ਪੁੱਛ ਲਓ ਲੋਕਾਂ ਕੋਲੋਂ ਜਿਹਨੂੰ ਜਿਨ੍ਹਾਂ ਦੀਆਂ ਸਭ ਮੁਰਾਦਾਂ ਉਹ ਆਪ ਹੀ ਪੂਰੀਆਂ ਕਰਦੇ ਨੇ। ਮੈਂ ਨਹੀਂ ਕੁਝ ਕਰ ਸਕਦਾ, ਨਾ ਮੇਰੇ ਵਾਸਤੇ, ਨਾ ਮੈਂ ਕਰ ਸਕਦਾ, ਨਾ ਕੀਆ ਹੈ ਨਾ ਕਰ ਸਕੇ, ਨਾ ਕਰ ਸਕੇ ਸ਼ਰੀਰ, ਨਾ ਸ਼ਰੀਰ ਕਰ ਸਕਦਾ ਤੇ ਨਾ ਮੈਂ ਕਰ ਸਕਦਾ ਕੁਝ। ਬਸ ਅਸੀਂ ਕਹਿ ਦਿੰਦੇ ਹਾਂ ਵਾਹਿਗੁਰੂ ਜੀ ਦੇ ਕੰਮ ਕਰ ਦਿਓ, ਬਸ ਕਰ ਦਿੰਦੇ ਨੇ ਉਹ।
ਗੁਰਮੁਖ ਸਿੰਘ ਜੀ, ਜਿਸ ਤਰੀਕੇ ਨਾਲ ਟੋਡਰਮਲ ਜੀ ਨੇ ਸਾਰਾ ਆਪਣਾ ਕਹਿ ਸਕਦੇ ਹਾਂ ਘਰ ਨਿਸ਼ਾਵਰ ਕਰ ਦਿੱਤਾ ਸੀਗਾ, ਸਾਰੀਆਂ ਚੀਜ਼ਾਂ ਦੇ ਦਿੱਤੀਆਂ ਸੀ, ਵੇਚ ਦਿੱਤੀਆਂ ਸੀਗੀਆਂ, ਪਰ ਕੀ ਕਿਰਪਾ ਪਰਿਵਾਰ ਦੇ ਉੱਤੇ ਔਰ ਅੱਗੇ ਪੀੜ੍ਹੀਆਂ ਦੇ ਉੱਤੇ ਬਾਬੇ ਦੀ ਰਹੀ ਹੈ?
ਕਹਿੰਦਾ ਮੈਨੂੰ ਸਭ ਕੁਝ ਪਤਾ। ਸਾਡੇ ਤੇ ਬੜੀ ਵੱਡੀ ਕਿਰਪਾ ਹੈ, ਬੜੀ ਵੱਡੀ ਕਿਰਪਾ ਹੈ। ਅਸੀਂ ਤੇ ਉਹਨਾਂ ਦਾ ਅਹਿਸਾਨ ਲਾ ਹੀ ਨਹੀਂ ਸਕਦੇ ਜ਼ਿੰਦਗੀ 'ਚ। ਅਸੀਂ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦਾ ਅਹਿਸਾਨ ਲਾ ਹੀ ਨਹੀਂ ਸਕਦੇ। ਸਾਡੇ ਤੇ ਬਹੁਤ ਵੱਡੀ ਕਿਰਪਾ, ਬੜੀ ਵੱਡੀ ਕਿਰਪਾ। ਇਹ ਵੱਡੀ ਕਿਰਪਾ ਨਹੀਂ, ਅਸੀਂ ਕਿਸੇ ਕੋਲ ਮੰਗਦੇ ਨਹੀਂ ਦਸ ਪੈਸੇ ਵੀ। ਇਹਨੂੰ ਛੋਟੀ ਕਿਰਪਾ ਕਹਿੰਦੇ ਹੋ? ਇਹ ਸਭ ਸਮਾਨ ਸਾਡਾ ਆਪਣਾ ਹੈ, ਅਸੀਂ ਖਰੀਦਿਆ ਹੈ, ਆਪ ਕਿਸੇ ਕੋਲ ਮੁੱਲ ਨਹੀਂ ਲਿਆ। ਉਹ ਮਤਲਬ ਬਾਜ਼ਾਰ ਚੋਂ, ਮਾਰਕੀਟ ਚੋਂ ਨਹੀਂ ਮੰਗਾਉਂਦੇ। ਇਹ ਸਭ ਸਾਡਾ ਆਪਣਾ ਜੋ ਵੀ ਇਹ। ਬਾਕੀ ਇਹ ਕੁਲਚੇ ਹੋ ਗਏ, ਇਹ ਚੀਜ਼ਾਂ ਤਾਂ ਮੰਗਾਉਂਦੇ ਹਾਂ, ਇਹ ਮ- ਪੇਟੀਸ ਮੰਗਾਉਂਦੇ ਹਾਂ। ਤੁਹਾਨੂੰ ਹੁਣੇ ਦਿਖਾਉਂਦੇ ਹਾਂ ਦੋ ਤਿੰਨ ਚੀਜ਼ਾਂ, ਆਈਟਮਾਂ ਜਿਹੜੀਆਂ ਅਸੀਂ ਵੰਡਦੇ ਹਾਂ। ਬਾਕੀ ਉਹ ਰੁਕਣ ਨਹੀਂ ਦਿੰਦੇ ਸਾਹਿਬ ਸਾਡੇ, ਮੇਰੇ ਮੇਰੇ ਮਾਲਕ ਮੈਨੂੰ ਰੁਕਣ ਨਹੀਂ ਦਿੰਦੇ। ਇੱਕ ਤੋਂ ਇੱਕ ਚੀਜ਼ ਚੱਲਦੀ ਰਹਿੰਦੀ। ਹੁਣੇ ਦੁੱਧ ਵੰਡ ਰਹੇ ਸੀ ਪੰਜ ਮਿੰਟ ਪਹਿਲੇ, ਫਿਰ ਇਹ ਵੰਡ ਰਹੇ ਨੇ, ਫਿਰ ਕੋਈ ਨਾ ਕੋਈ ਵੰਡਦੇ ਹੀ ਰਹਿੰਦੇ। ਵੰਡਦੇ ਉਹ ਆਪ ਹੀ ਆਉਂਦੇ ਨੇ, ਆਪ ਹੀ ਵੰਡਦੇ ਪਏ ਨੇ। ਆਪ ਹੀ ਇੱਥੇ ਇੱਕ ਬਿਰਾਜਮਾਨ ਨੇ, ਕੋਈ ਗਏ ਥੋੜ੍ਹਾ ਨੇ ਕੋਈ ਦੁਨੀਆ ਤੋਂ, ਉਹ ਗਏ ਨਹੀਂ ਹੋਏ।
ਲੱਗਦਾ ਪਹਿਰਾ ਮਹਿਸੂਸ ਹੁੰਦਾ ਹੈ ਇੱਥੇ?
ਹਰ ਵਕਤ ਸਾਨੂੰ ਆ- ਸਾਡੇ ਨਾਲ ਨੇ, ਸੰਗ ਸੰਗ ਨੇ, ਸਾਡੇ ਅੰਦਰ ਨੇ, ਸਾਡੇ ਕੋਲ ਨੇ। ਮੈਂ ਤਾਂ ਹਰ ਵਕਤ ਮਹਿਸੂਸ ਕਰਨਾ। ਪੁੱਛੋ ਇਹਦੇ ਲੋਕਾਂ ਕੋਲ, ਇਹਦੀ ਇਹਦਾ ਤੀਹ ਸਾਲ ਤੋਂ ਕੋਈ ਔਲਾਦ ਨਹੀਂ ਸੀ, ਬੱਚਾ ਨਹੀਂ। ਮਹਾਰਾਜ ਨੇ ਸਾਖਸ਼ਾਤ ਆਏ ਨੇ, ਉੱਤੇ ਚੜ੍ਹ ਗਏ ਉਹਨਾਂ ਨੇ ਸਾਡੇ ਕੋਲ।
ਠੰਡਾ ਦੁੱਧ ਬਣਾਓ। ਫਿਰ।
ਨਹੀਂ, ਪਿਛਲੀ ਵਾਰੀ ਮੇਰੀ ਬਾਜੂ ਫੜ ਲਈ ਆ ਕੇ ਕਹਿੰਦੇ ਨੇ ਕਿ ਗੁਰਮੁਖ ਸਿੰਘ ਜੀ, ਸਾਰੇ ਲੋਕ ਗਰਮ ਦੁੱਧ ਪਿਲਾਉਂਦੇ ਨੇ, ਦੁੱਧ ਤਾਂ ਸਭ ਪਿਲਾ ਰਹੇ ਨੇ, ਪਰ ਤੁਸੀਂ ਸਾਨੂੰ ਕਿਵੇਂ ਪਿਲਾਓਗੇ? ਮੈਂ ਕਿਹਾ ਜਿਸ ਤਰ੍ਹਾਂ ਤੁਹਾਡਾ ਹੁਕਮ ਹੋਏਗਾ, ਤੁਹਾਡੇ ਹੁਕਮ ਦੇ ਅਨੁਸਾਰ ਚੱਲਾਂਗੇ ਅਸੀਂ, ਤੁਹਾਡਾ ਹੁਕਮ ਬਸ ਚਾਹੀਦਾ। ਫਿਰ ਕਹਿੰਦੇ ਠੰਡਾ ਪਿਲਾਓ। ਮੈਂ ਕਿਹਾ ਜੀ ਸੱਤ ਵਜੇ ਠੰਡਾ ਪਿਲਾਵਾਂਗੇ। ਉਸ ਟਾਈਮ ਠੰਡਾ ਦੁੱਧ ਦਿੱਤਾ। ਲੋਕ ਕਹਿੰਦੇ ਨੇ ਬਾਬਾ ਜੀ ਪਾਗਲ ਹੋ ਗਏ ਨੇ। ਮੈਂ ਕਿਹਾ ਪਾਗਲ ਹੀ ਹਾਂ, ਮੈਂ ਤਾਂ ਹੈ ਹੀ ਪਾਗਲ ਹਾਂ।
ਮੌਸਮ ਚੇਂਜ ਹੋ ਗਿਆ ਸੀ,
ਮੌਸਮ ਅੰਦਰ ਗਰਮੀ ਹੋ ਗਈ, ਪੱਖੇ ਚੱਲ ਗਏ। ਕਹਿੰਦੇ ਹੁਣ ਖੁਸ਼ ਹੋ? ਮੈਂ
ਗਰਮੀ ਹੋ ਗਈ।
ਬੜੇ ਜਜ਼ਬਾਤ ਵੀ ਉਹ ਨਜ਼ਰ ਆ ਰਹੇ ਨੇ, ਅੱਖਾਂ ਦੇ ਵਿੱਚ ਵੀ ਉਹ ਚੀਜ਼ਾਂ।
ਸਭ ਕੁਛ ਹੋਣੇ ਜੀ, ਅਸੀਂ ਅਸੀਂ ਕੁਛ ਨਹੀਂ, ਜੋ ਕੁਝ ਨੇ ਉਹੀ ਨੇ। ਉਹਨਾਂ ਦਾ ਹੀ ਧੰਨਵਾਦ ਭੇਜੋ। ਜਿਸ ਸੰਗਤ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਚੈਨਲ ਦੇ ਰਾਹੀਂ ਕਿ ਅਗਰ ਜ਼ਿੰਦਗੀ ਕੁਛ ਪਾਣਾ ਹੈ, ਸਭ ਤੀਰਥ ਬਾਰ-ਬਾਰ, ਇਹ ਤੀਰਥ ਇੱਕ ਵਾਰ। ਇੱਕ ਵਾਰੀ ਇਸ ਤੀਰਥ ਤੇ ਜ਼ਰੂਰ ਆਓ, ਦਰਸ਼ਨ ਕਰੋ, ਪਤਾ ਲੱਗਿਆ, ਮਹਿਸੂਸ ਹੋਏਗਾ ਕਿ ਵੀ ਮੈਂ ਕਿਸੇ ਠੰਡੀ ਛਾਂ ਤੇ ਲਿਆ ਕੇ ਬੈਠਾ ਹਾਂ। ਜਿਵੇਂ ਪੇੜ ਦੇ ਅੰਦਰ ਥੱਲੇ ਬੰਦਾ ਨਾ, ਬੰਦਾ ਠੰਡੀ ਛਾਂ ਲੱਗਦੀ ਹੈ, ਇਹ ਠੰਡੀਆਂ ਛਾਵਾਂ ਨੇ। ਇਹ ਮਹਾਰਾਜ ਉਹ ਨੇ ਕਿ ਜਿਹੜੇ ਅਸੀਂ ਤੁਹਾਨੂੰ ਦੱਸ ਹੀ ਨਹੀਂ ਸਕਦੇ, ਆਪਣੇ ਮਨ ਚੋਂ ਬਿਆਨ ਹੀ ਨਹੀਂ ਕਰ ਸਕਦੇ, ਸਾਡੇ ਕੋਲ ਸ਼ਬਦ ਹੀ ਨਹੀਂ ਹੈਗੇ। ਸ਼ਬਦ ਹੁੰਦੇ ਤੁਹਾਨੂੰ ਦੱਸੀਏ ਬਈ ਇਸ ਤਰ੍ਹਾਂ ਨਹੀਂ ਹੁੰਦਾ। ਤੇ ਗੁੰਗਾ ਗੁੜ ਖਾਂਦਾ ਪਤਾ ਥੋੜ੍ਹਾ ਲੱਗਦਾ ਉਹਨੂੰ ਸਵਾਦ, ਮੂੰਹ ਦੱਸਿਆ ਮੈਨੂੰ ਸਵਾਦ ਆਇਆ। ਇਹ ਤੇ ਜਿਹੜੇ ਆਏ ਹੋਏ ਨੇ ਨਵੇਂ ਪੁਰਾਣੇ ਬੰਦੇ, ਉਹਨਾਂ ਕੋਲ ਤਾਂ ਸਵਾਦ ਕੀ ਹੈ, ਕੀ ਚੀਜ਼ ਹੈਗੀ ਉਹਨਾਂ ਕੋਲ? ਕਿਉਂ ਆ- ਇੰਨੀ ਪਬਲਿਕ ਕਿਉਂ ਆ ਜੁੜੀ ਨਾਲ? ਅਸੀਂ ਇਹਨਾਂ ਨੂੰ ਥੋੜ੍ਹਾ ਬੁਲਾਇਆ ਵੀ ਤੁਸੀਂ ਆ ਜਾਓ ਸਾਡੇ। ਮੈਨੂੰ ਤਾਂ ਇਹ ਵੀ ਨਹੀਂ ਪਤਾ ਭਾਈ ਸਾਹਿਬ ਕਿੱਧਰੋਂ ਆਏ ਨੇ, ਇਹ ਕਿੱਧਰੋਂ ਆਏ ਨੇ, ਇਹ ਕਿੱਧਰੋਂ ਆਏ ਨੇ, ਮੈਂ ਨਹੀਂ ਜਾਣਦਾ ਨਾ। ਹਾਂ, ਮੈਂ ਇੱਥੇ ਲੰਗਰ ਲਗਾਉਂਦੇ ਆ ਜਾਂਦੇ ਨੇ, ਸੇਵਾ ਅਸੀਂ ਕਰਨੀ, ਕਰੋ ਜੀ, ਕੋਈ ਗੱਲ ਨਹੀਂ। ਬਾਕੀ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ, ਉਹ ਨਿਸ਼ਕਾਮ ਸੇਵਾ, ਕਾਮਨਾ ਰੱਖ ਕੇ ਨਹੀਂ। ਕਾਮਨਾ ਕਦੀ ਵੀ ਆਦਮੀ ਰੱਖ ਕੇ ਕਰੇਗਾ ਤਾਂ ਉਹਦੀ ਪੂਰੀ ਹੋਏ ਜਾਂ ਨਾ ਹੋਏ, ਕਾਮਨਾ ਪੂਰੀ ਹੋਣ ਤੋਂ ਬਾਅਦ ਫਿਰ ਖਤਮ। ਕਾਮਨਾ ਤਾਂ ਪੂਰੀ ਹੋ ਗਈ, ਗੇਮ ਖਤਮ।
ਤਾਂ ਖਾਸ ਤੌਰ ਦੇ ਉੱਤੇ ਇਸ ਥਾਂ ਦੇ ਉੱਤੇ ਜਿੱਥੇ ਇਸ ਵੇਲੇ ਦੁਨੀਆ ਨਤਮਸਤਕ ਹੋ ਰਹੀ ਹੈ, ਤਾਂ ਦਿਵਾਨ ਟੋਡਰਮਲ ਜਿਸ ਤਰੀਕੇ ਦੇ ਨਾਲ ਸੁਨਹਿਰੀ ਅੱਖਰਾਂ ਦੇ ਵਿੱਚ ਨਾਮ ਲਿਖਿਆ ਜਾਂਦਾ, ਤਾਂ ਉਵੇਂ ਹੀ ਉਹਨਾਂ ਦੇ ਦੱਸਿਆ ਜਾ ਰਿਹਾ ਦਸਵੀਂ ਪੀੜ੍ਹੀ ਜਿਹੜੀ ਹੈ ਉਹ ਇੱਥੇ ਇਸ ਵੇਲੇ ਲੰਗਰ ਦੀ ਸੇਵਾ, ਵੱਖ-ਵੱਖ ਚੀਜ਼ਾਂ ਦੀ ਸੇਵਾ ਜੀ।
ਬੱਚੇ ਬੱਚੇ ਰੂਪ ਵਿੱਚ ਕਿਸੇ ਟਾਈਮ ਹੀ ਆ ਸਕਦੇ ਨੇ ਉਸ, ਔਰ ਬੱਚਾ ਵੀ ਖਾਏਗਾ, ਉਹ ਵੀ ਉਹਨਾਂ ਨੂੰ ਦੁਆਵਾਂ ਦੇਗਾ ਨਾ, ਸਾਨੂੰ ਥੋੜ੍ਹਾ ਦੇਗਾ। ਇਸ ਤਰ੍ਹਾਂ ਮੰਗਾ ਕੇ ਪੇਟੀਆਂ ਪੇਟੀਆਂ ਪਈਆਂ ਨੇ, ਦਿੱਲੀ ਤੋਂ ਲਏ ਹਾਂ ਅਸੀਂ, ਇੱਥੇ ਵੰਡ ਦਿਆਂਗੇ ਬਸ। ਔਰ ਕੋਈ ਐ ਨਹੀਂ ਕਿ ਵੀ ਕਿਸੇ ਕੋਲ ਪੈਸਾ ਧੇਲਾ ਨਹੀਂ ਲੈਂਦੇ,
ਤਾਂ
ਦੇਣ ਵਾਲੇ ਵੀ ਉਹਨੇ ਤੇ ਲੈਣ ਵਾਲੇ ਵੀ ਉਹਨੇ।
ਇਹੀ ਕਹਿ ਰਹੇ ਨੇ ਕਿ ਜੇ ਕਿਸੇ ਵੀ ਵਿਅਕਤੀ ਨੇ ਤੀਰਥ ਸਥਾਨ ਦੇ ਦਰਸ਼ਨ ਕਰਨੇ ਨੇ, ਬਾਕੀ ਤੀਰਥ ਸਥਾਨ ਕਹਿੰਦੇ ਬਾਰ-ਬਾਰ, ਪਰ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਛੋਟੇ ਸਾਹਿਬਜ਼ਾਦਿਆਂ ਦੀ ਜਿੱਥੇ ਸ਼ਹਾਦਤ ਹੋਈ ਹੈ ਉਹ ਤੀਰਥ ਇੱਕ ਵਾਰ ਹੈ। ਤਾਂ ਸ਼ਹੀਦੀ ਜੋੜ ਮੇਲ ਦਾ ਆਗਾਜ਼ ਹੋਇਆ ਔਰ ਸੰਗਤਾਂ ਜਿਸ ਤਰੀਕੇ ਨਾਲ ਨਤਮਸਤਕ ਹੋਣ ਦੇ ਲਈ ਆ ਰਹੀਆਂ ਨੇ, ਤਾਂ ਉਹ ਵੀ ਇਹ ਵੀਡੀਓਜ਼ ਦੇਖਣ ਤੋਂ ਬਾਅਦ ਜ਼ਰੂਰ ਇੱਕ ਵਾਰ ਦਰਸ਼ਨ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਕਰਕੇ ਜਾਣ।